ਹਾਂਜੀ ਦੋਸਤੋ, ਅੰਤਰਿਮ ਕਮੇਟੀ ਦੀ ਅੱਜ ਮੀਟਿੰਗ ਹੋਈ ਹੈ, ਜਿਹੜੀ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਅਸਤੀਫਾ ਦੇਣ ਤੋਂ ਬਾਅਦ ਬਹੱਤਰ ਘੰਟਿਆਂ ਦੇ ਵਿੱਚ ਐਮਰਜੈਂਸੀ ਮੀਟਿੰਗ ਕਾਲ ਕਰਨੀ ਹੁੰਦੀ ਹੈ, ਉਹ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਸਾਹਿਬ ਦਾ ਜਿਹੜਾ ਅਸਤੀਫਾ ਸੀ ਉਹ ਪੈਂਡਿੰਗ ਕੀਤਾ ਗਿਆ ਅਤੇ ਛੇਤੀ ਹੀ ਉਹਨਾਂ ਨੂੰ ਵਫਦ ਮਿਲੂਗਾ ਅੰਤਰਿਮ ਕਮੇਟੀ ਦਾ ਅਤੇ ਉਹਨਾਂ ਨੂੰ ਮਨਾਇਆ ਜਾਊਗਾ ਕਿ ਤੁਸੀਂ ਦੁਬਾਰਾ ਪ੍ਰਧਾਨਗੀ ਤੇ ਆਓ। ਇਹ ਹਰਜਿੰਦਰ ਸਿੰਘ ਹੁਣ ਧਾਮੀ ਜਾਣਦੇ ਐ ਵੀ ਉਹ ਵਾਪਸ ਆਉਂਦੇ ਐ ਜਾਂ ਨਹੀਂ। ਤੇ ਜਿਹੜੇ ਅਧਿਕਾਰ ਹੈ ਦਸਤਖਤ ਕਰਨ ਦੇ, ਉਹ ਕਹਿੰਦੇ ਜਲਦੀ ਹੀ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਜਿਹੜੇ ਸੀਨੀਅਰ ਮੀਤ ਪ੍ਰਧਾਨ ਹੈ ਰਘੁਜੀਤ ਸਿੰਘ ਵਿਰਕ, ਉਹਨਾਂ ਨੂੰ ਪ੍ਰਧਾਨ ਦੀਆਂ ਜਿਹੜੀਆਂ ਪਾਵਰਾਂ ਨੇ ਉਹ ਰਘੁਜੀਤ ਸਿੰਘ ਵਿਰਕ ਨੂੰ ਲਗਭਗ ਮਿਲਣ ਜਾ ਰਹੀਆਂ ਨੇ। ਧਾਮੀ ਸਾਹਿਬ ਦੀ ਜਗ੍ਹਾ ਦੇ ਉੱਪਰ ਸਾਈਨ ਜਿਹੜੇ ਚੱਲਣਗੇ, ਦਸਤਖਤ, ਉਹ ਰਘੁਜੀਤ ਸਿੰਘ ਵਿਰਕ ਦੇ ਚੱਲਣਗੇ। ਸੋ ਦੋਸਤੋ, ਅੱਜ ਦੀ ਅੰਤਰਿਮ ਕਮੇਟੀ ਦੇ ਵਿੱਚ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਹੈ, ਉਹ ਰਘੁਜੀਤ ਸਿੰਘ ਵਿਰਕ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਪੜਤਾਲ ਕਰਨ ਵਾਸਤੇ ਕਮੇਟੀ ਬਣਾਈ ਗਈ ਸੀ, ਉਹਦੇ ਜਿਹੜੇ ਕਨਵੀਨਰ ਸੀ, ਮੁਖੀ ਸੀ ਰਘੁਜੀਤ ਸਿੰਘ ਵਿਰਕ ਹਰਿਆਣੇ ਵਾਲੇ, ਜਿਨ੍ਹਾਂ ਦੇ ਉੱਤੇ ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਗੰਭੀਰ ਇਲਜ਼ਾਮ ਲਾਏ ਹੈ, ਉਹੀ ਰਘੁਜੀਤ ਸਿੰਘ ਵਿਰਕ ਨੇ ਅੱਜ ਰਿਪੋਰਟ ਪੜ੍ਹ ਕੇ ਸੁਣਾ ਦਿੱਤੀ, ਜਿਹਦਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ। ਦੋਸਤੋ, ਉਹਦੇ ਵਿੱਚ ਪੰਜ ਗੱਲਾਂ ਵੱਡੀਆਂ ਨੇ ਜਿਹੜੀਆਂ ਰਘੁਜੀਤ ਸਿੰਘ ਵਿਰਕ ਨੇ ਅੱਜ ਪੜ੍ਹ ਕੇ ਸੁਣਾਈਆਂ। ਉਹਦੇ ਵਿੱਚ ਇੱਕ ਜਿਹੜਾ ਦੋਸ਼ ਹੈ ਇਹ ਲੱਗਿਆ ਕਿ ਜਦੋਂ ਸਿੰਘ ਸਾਹਿਬ ਬਾਹਰਲੇ ਦੇਸ਼ਾਂ ਦੇ ਵਿਦੇਸ਼ ਦੌਰੇ ਕਰਦੇ ਸੀ, ਉਦੋਂ ਜਿਹੜੀ ਉੱਥੇ ਉਹਨਾਂ ਨੂੰ ਮਾਇਆ ਇਕੱਠੀ ਹੁੰਦੀ ਸੀ, ਉਹਨਾਂ ਨੇ ਆ ਕੇ ਜਮ੍ਹਾਂ ਨਹੀਂ ਕਰਵਾਈ। ਉਹਨਾਂ ਨੇ ਦੋ ਜਥੇਦਾਰ ਸਾਹਿਬਾਨਾਂ ਦਾ ਨਾਮ ਲਿਆ ਜਿਹੜੇ ਇਸ ਸੰਸਾਰ ਤੇ ਹੁਣ ਨਹੀਂ ਹਨ। ਉਹਨਾਂ ਦੇ ਵਿੱਚ ਗਿਆਨੀ ਮੱਲ ਸਿੰਘ ਜੀ ਸਾਬਕਾ ਜਥੇਦਾਰ ਤੇ ਗਿਆਨੀ ਤਰਲੋਚਨ ਸਿੰਘ ਜੀ ਸਾਬਕਾ ਜਥੇਦਾਰ। ਇਹ ਦੋਨੇ ਜਥੇਦਾਰ ਹੀ ਕੇਸਗੜ੍ਹ ਸਾਹਿਬ ਦੇ, ਅਨੰਦਪੁਰ ਸਾਹਿਬ ਦੇ ਜਥੇਦਾਰ ਰਹੇ ਹੈ। ਕਹਿੰਦੇ ਇਹ ਜਥੇਦਾਰ ਪਹਿਲਾਂ ਜਮ੍ਹਾਂ ਕਰਵਾਉਂਦੇ ਰਹੇ ਹੈ ਤੇ ਇਹਨਾਂ ਦੀ ਉਦਾਹਰਨ ਦਿੱਤੀ ਹੈ ਦੋਸਤੋ। ਪਰ ਗਿਆਨੀ ਗੁਰਬਚਨ ਸਿੰਘ ਜਾਂ ਕਿਸੇ ਬਲਵੰਤ ਸਿੰਘ ਨੰਦਗੜ੍ਹ, ਕਿਸੇ ਹੋਰ ਜਥੇਦਾਰ ਦੀ ਜਾਂ ਇਕਬਾਲ ਸਿੰਘ ਪਟਨੇ ਵਾਲੇ, ਉਹਨਾਂ ਦੀ ਕਿਸੇ ਦੀ ਉਦਾਹਰਨ ਨਹੀਂ ਦਿੱਤੀ ਗਈ ਵੀ ਉਹ ਜਮ੍ਹਾਂ ਕਰਾਉਂਦੇ ਸੀ ਜਾਂ ਨਹੀਂ, ਪਰ ਇਹਨਾਂ ਦੋ ਦੀ ਉਦਾਹਰਨ ਦਿੱਤੀ ਗਈ ਹੈ, ਇਹ ਦੋਨੇ ਸੰਸਾਰ ਵਿੱਚ ਨਹੀਂ। ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਪੈਸਾ ਸੀ ਉਹ ਆਪਣੇ ਕੋਲੇ ਰੱਖ ਲਿਆ ਤੇ ਜਿਹੜਾ ਵਿਦੇਸ਼ਾਂ ਦੇ ਵਿੱਚ ਕੋਈ ਪੈਸਾ ਇਕੱਠਾ ਹੁੰਦਾ ਸੀ ਉਹ ਆ ਕੇ ਜਮ੍ਹਾਂ ਨਹੀਂ ਕਰਾਇਆ। ਦੋਸਤੋ, ਇਹ ਹੁਣ ਗਿਆਨੀ ਹਰਪ੍ਰੀਤ ਸਿੰਘ ਜਾਣਦੇ ਐ ਜਾਂ ਉਹ ਜਾਂਚ ਕਮੇਟੀ ਜਾਣਦੀ ਹੈ। ਤੇ ਜਿਹੜਾ ਦੂਜਾ ਦੋਸ਼ ਲਾਇਆ ਉਹਨਾਂ ਨੇ, ਉਹ ਕਹਿੰਦੇ ਇਹ ਹੈ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਐਕਟਿੰਗ ਜਥੇਦਾਰ ਸੀ, ਉਦੋਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਬੇਅਦਬੀ ਹੋਈ ਸੀ ਅਜਨਾਲੇ ਵਿੱਚ। ਅੰਮ੍ਰਿਤਪਾਲ ਦਾ ਜਦੋਂ ਰੌਲਾ ਹੋਇਆ ਪੁਲਿਸ ਵਾਲਿਆਂ ਨਾਲ, ਥਾਣੇ ਨੂੰ ਜਦੋਂ ਘੇਰਾ ਪਿਆ, ਉਦੋਂ ਦੋਸਤੋ ਇਹ ਅੰਤਰਿਮ ਕਮੇਟੀ ਦੇ ਅੱਜ ਰਘੁਜੀਤ ਸਿੰਘ ਵਿਰਕ ਨੇ ਵੀ ਕਿਹਾ ਵੀ ਜਦੋਂ ਉਦੋਂ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ, ਉਦੋਂ ਕੋਈ ਫੈਸਲਾ ਨਹੀਂ ਕੀਤਾ। ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਕਮੇਟੀ ਬਣਾਈ ਸੀ ਕਿ ਉਹ ਕਮੇਟੀ ਨੇ ਰਿਪੋਰਟ ਦਿੱਤੀ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ, ਪਰ ਕਹਿੰਦੇ ਉਹਨੇ ਦਾਬ ਦੇ ਵਿੱਚ ਆ ਕੇ ਉਹ ਛੱਡਤਾ, ਉਹਦਾ ਕੋਈ ਵੀ ਫੈਸਲਾ ਨਹੀਂ ਕੀਤਾ ਦੋਸਤੋ। ਤੇ ਜਿਹੜਾ ਤੀਜਾ ਉਹਨਾਂ ਨੇ ਗੁਨਾਹ ਗਿਆਨੀ ਜੀ ਤੇ ਕੀਤਾ ਹੈ, ਉਹ ਜਿਹੜਾ ਉਹਨਾਂ ਦੇ ਸਾਢੂ ਭਾਈ ਗੁਰਪ੍ਰੀਤ ਸਿੰਘ, ਜਿਹੜਾ ਉਹਨਾਂ ਦਾ ਸਾਢੂ ਅਖਵਾਉਂਦਾ ਸੀ, ਪਿਛਲੇ ਦਿਨਾਂ 'ਚ ਸਾਹਮਣੇ ਆਇਆ ਸੀ, ਉਹਨੇ ਇਲਜ਼ਾਮ ਲਾਏ ਸੀ, ਉਹ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਕੋਈ ਬੀਬੀ ਜਿਹੜੀ ਰਿਸ਼ਤੇਦਾਰੀ ਚੋਂ ਜਿਹੜੀ ਉਹ ਵਿਦੇਸ਼ ਯਾਤਰਾ ਵੇਲੇ ਕਹਿੰਦੇ ਕੋਈ ਬੀਬੀ ਨਾਲ ਹੁੰਦੀ ਸੀ। ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਤੁਸੀਂ ਉਸ ਬੀਬੀ ਦੇ ਬਿਆਨ ਦਰਜ ਕਰਵਾਏ ਹੈ, ਤੇ ਰਘੁਜੀਤ ਸਿੰਘ ਵਿਰਕ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਬਿਆਨ ਦਰਜ ਨਹੀਂ ਸੀ ਕਰਵਾ ਸਕਦੇ ਕਿਉਂਕਿ ਇਹ ਮਸਲਾ ਬੜਾ ਵੱਖਰਾ ਸੀ। ਉਹਨਾਂ ਨੇ ਇਹ ਗੱਲ ਕਹੀ। ਉਂਝ ਕਹਿੰਦੇ ਊਂ ਸਾਡੇ ਕੋਲੇ ਜਿਹੜੇ ਸਬੂਤ ਹੈ, ਫੋਟੋਗ੍ਰਾਫ ਵਗੈਰਾ, ਉਹ ਰਘੁਜੀਤ ਸਿੰਘ ਵਿਰਕ ਕਹਿੰਦਾ ਵੀ ਸਾਡੇ ਕੋਲੇ ਸਾਰੇ ਹੈਗੇ ਹੈ ਜਾਂਚ ਕਮੇਟੀ ਦੇ ਕੋਲੇ। ਤੇ ਇੱਕ ਪੱਤਰਕਾਰ ਨੇ ਇਹ ਵੀ ਸਵਾਲ ਕੀਤਾ ਕਿ ਜਿਹੜੀ ਬੀਬੀ ਧਾਰਮਿਕ ਅਧਿਆਪਕ ਸੀ ਸ਼੍ਰੋਮਣੀ ਕਮੇਟੀ ਵਿੱਚ, ਉਹਨੂੰ ਜਥੇਦਾਰ ਹਰਪ੍ਰੀਤ ਸਿੰਘ ਨੇ ਆਪਣੀ ਸਿਫਾਰਸ਼ ਦੇ ਨਾਲ ਹਰਿਆਣਾ ਕਮੇਟੀ ਦੇ ਵਿੱਚ ਭਰਤੀ ਕਰਵਾਇਆ, ਉਹਦੇ ਤੇ ਵੀ ਦੋਸਤੋ ਕੁਝ ਨਹੀਂ ਬੋਲੇ। ਇੱਕ ਜਿਹੜਾ ਵੱਡਾ ਦੋਸ਼ ਲਾਇਆ ਹੈ, ਕਹਿੰਦੇ ਜਦੋਂ ਪੰਜ ਪਿਆਰੇ ਸਾਹਿਬਾਨ ਦਮਦਮਾ ਸਾਹਿਬ ਉੱਥੇ ਤਖਤ ਸਾਹਿਬ ਦੇ ਉੱਤੇ ਕੀਰਤਨ ਚੱਲ ਰਿਹਾ ਸੀ, ਕਹਿੰਦੇ ਕੀਰਤਨ ਗਿਆਨੀ ਹਰਪ੍ਰੀਤ ਸਿੰਘ ਨੇ ਵਿੱਚ ਰੋਕਿਆ, ਕੀਰਤਨ ਰੋਕ ਕੇ ਪੰਜ ਪਿਆਰਿਆਂ ਨੂੰ ਆਪਣੇ ਸਾਹਮਣੇ ਖੜੇ ਕਰ ਲਿਆ ਤੇ ਕਹਿੰਦੇ ਉੱਥੇ ਪੰਜ ਪਿਆਰਿਆਂ ਨੂੰ ਉਹ ਜਿਹੜਾ ਆਪਣੀਆਂ ਗੱਲਾਂ ਸੀ, ਕਹਿੰਦੇ ਆਪ ਹੀ ਦੋਸ਼ ਮੁਕਤ ਹੁੰਦਾ ਰਿਹਾ ਪੰਜ ਪਿਆਰਿਆਂ ਦੇ ਅੱਗੇ, ਕਹਿੰਦੇ ਆਪ ਹੀ ਸੁਰਖਰੂ ਹੁੰਦਾ ਰਿਹਾ। ਉਹ ਵੀ ਕਹਿੰਦੇ ਉਹਨੇ ਬਹੁਤ ਵੱਡੀ ਗਲਤੀ ਕੀਤੀ ਹੈ, ਤੋਹੀਨ ਕੀਤੀ ਹੈ, ਪੰਜ ਪਿਆਰੇ ਸਾਹਿਬਾਨ ਦਾ ਨਿਰਾਦਰ ਕੀਤਾ ਹੈ ਆਪਣੇ ਸਾਹਮਣੇ ਖੜੇ ਕਰਕੇ। ਤੇ ਕਹਿੰਦੇ ਇੱਕ ਜਿਹੜਾ ਉਹਨਾਂ ਨੇ ਕੀਰਤਨ ਰੋਕਿਆ, ਇਹ ਵੀ ਉਹਨਾਂ ਨੇ ਬਹੁਤ ਮਾੜਾ ਕੀਤਾ। ਤੇ ਇੱਕ ਇਹ ਵੀ ਦੋਸ਼ ਲਾਇਆ ਹੈ, ਜਾਂਚ ਕਮੇਟੀ ਵਾਲੇ ਕਹਿੰਦੇ ਅਸੀਂ ਸੱਦੇ ਦਿੰਦੇ ਰਹੇ, ਬੁਲਾਉਂਦੇ ਰਹੇ, ਪਰ ਗਿਆਨੀ ਹਰਪ੍ਰੀਤ ਸਿੰਘ ਨੇ ਸਾਨੂੰ ਸਹਿਯੋਗ ਨਹੀਂ ਕੀਤਾ ਜਾਂਚ ਦੇ ਵਿੱਚ, ਕਹਿੰਦੇ ਆਪਣਾ ਕੋਈ ਪੱਖ ਨਹੀਂ ਰੱਖਿਆ। ਇਹ ਦੋਸਤੋ ਜਿਹੜੇ ਪੰਜ ਇਲਜ਼ਾਮ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਤੇ ਅੱਜ ਲਾਏ ਹੈ। ਇੱਕ ਵਿਦੇਸ਼ ਯਾਤਰਾ ਵੇਲੇ ਦਾ ਬਾਰ-ਬਾਰ ਕੋਈ ਬੀਬੀ ਦੀ ਗੱਲ ਕਰਦੇ ਆ ਜਾਂ ਉਹਦੀ ਰਿਸ਼ਤੇਦਾਰ ਵੀ ਗਿਆਨੀ ਜੀ ਦੇ ਨਾਲ ਗਈ, ਯਾਤਰਾ ਕੀਤੀ, ਕਹਿੰਦੇ ਸਾਡੇ ਕੋਲੇ ਫੋਟੋਆਂ ਨੇ। ਇਹ ਦੋਸਤੋ ਪਤਾ ਨਹੀਂ ਜਾਂ ਤਾਂ ਜਾਂਚ ਕਮੇਟੀ ਜਾਣਦੀ ਹੈ ਜਾਂ ਗਿਆਨੀ ਜੀ ਜਾਣਦੇ ਹੈ ਵੀ ਇਹਦੇ ਵਿੱਚ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ। ਤੇ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚੋਂ ਕੋਈ ਪੈਸਾ ਦੋਸਤੋ ਉਹਦੇ ਵਿੱਚੋਂ ਜੇ ਤਾਂ ਦਿੱਤਾ ਪਰਿਵਾਰਾਂ ਨੇ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ, ਫਿਰ ਤੇ ਉਹਨਾਂ ਦਾ ਹੱਕ ਬਣਦਾ ਸੀ ਉਹ ਜਮ੍ਹਾਂ ਕਰਵਾਉਂਦੇ।
ਪਰ ਜੇ ਗਿਆਨੀ ਜੀ ਨੂੰ ਸਤਿਕਾਰ ਦੇ ਵਿੱਚ ਦਿੱਤਾ ਹੈ, ਜਿਵੇਂ ਕੋਈ ਗ੍ਰੰਥੀ ਸਿੰਘ ਹੈ ਜਾਂ ਜਥੇਦਾਰ ਹੈ, ਉਹਨੂੰ ਜਦੋਂ ਕੋਈ ਪਰਿਵਾਰ ਆਪਣੇ ਘਰੇ ਰੋਟੀ ਪਾਣੀ ਖਵਾਉਂਦਾ ਹੈ, ਚਾਹ ਪਾਣੀ ਪਿਆਉਂਦਾ, ਉਹਦੇ ਸਤਿਕਾਰ ਦੇ ਵਿੱਚ ਦਿੰਦੇ ਹੈ ਦਰਸ਼ਨੀ ਭੇਟਾ, ਉਹ ਤੇ ਜਥੇਦਾਰ ਦੀ ਆਪਦੀ ਹੁੰਦੀ ਹੈ, ਉਹ ਜਮ੍ਹਾਂ ਕਰਾਉਣ ਦਾ ਕੋਈ ਹੱਕ ਨਹੀਂ। ਇਹ ਜਾਂਚ ਕਮੇਟੀ ਨੂੰ ਵੀ ਦੱਸਣਾ ਚਾਹੀਦਾ ਵੀ ਜੇ ਤਾਂ ਕਿਸੇ ਨੇ ਦਿੱਤੀ ਹੈ ਨਾ ਸ਼੍ਰੋਮਣੀ ਕਮੇਟੀ ਨੂੰ ਮਾਇਆ, ਵੀ ਭਾਈ ਆਹ ਸਾਡੀ ਮਾਇਆ ਜਾ ਕੇ ਜਮ੍ਹਾਂ ਕਰਾ ਦੀਂ, ਤੇ ਉਹਨੇ ਆ ਕੇ ਰਸੀਦ ਨਾ ਕਟਾਈ ਹੋਵੇ, ਫਿਰ ਤਾਂ ਦੋਸਤੋ ਦੋਸ਼ੀ। ਤੇ ਜੇ ਉਹਦੇ ਸਤਿਕਾਰ ਦੇ ਵਿੱਚ ਦਿੱਤੀ ਹੈ, ਫਿਰ ਤੇ ਉਹਨੂੰ ਰਸੀਦ ਕਟਾਉਣ ਦੀ ਕੀ ਲੋੜ ਹੈ? ਤੇ ਇਸ ਤਰ੍ਹਾਂ ਦੇ ਇਲਜ਼ਾਮਬਾਜ਼ੀਆਂ ਆਈਆਂ। ਤੇ ਅੰਮ੍ਰਿਤਪਾਲ ਵੇਲੇ ਕਹਿੰਦੇ ਜਥੇਦਾਰ ਲਿਹਾਜ਼ ਕਰ ਗਿਆ ਅੰਮ੍ਰਿਤਪਾਲ ਦੇ ਨਾਲ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਇਆ, ਕਹਿੰਦੇ ਉਹਨਾਂ ਨੂੰ ਦੋਸ਼ੀ ਐਲਾਨਣਾ ਸੀ, ਸਜ਼ਾ ਲਾਉਣੀ ਸੀ। ਇਹ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ ਫੈਸਲਾ ਉਹਨਾਂ ਦੇ ਫਿੱਟ ਨਹੀਂ ਬੈਠਿਆ। ਇਸ ਤਰ੍ਹਾਂ ਦੇ ਅੱਜ ਪੰਜ ਇਲਜ਼ਾਮ ਰਘੁਜੀਤ ਸਿੰਘ ਵਿਰਕ, ਜਿਹੜੇ ਸੀਨੀਅਰ ਮੀਤ ਪ੍ਰਧਾਨ ਹੈ, ਉਹਨਾਂ ਨੇ ਪੜ੍ਹ ਕੇ ਸੁਣਾਏ ਹੈ, ਕਿਉਂਕਿ ਪਹਿਲਾਂ ਜਦੋਂ ਜਾਂਚ ਪੜਤਾਲ ਕੀਤੀ ਹੈ, ਉਹਨਾਂ ਨੇ ਨਹੀਂ ਦੱਸਿਆ ਸੀ ਵੀ ਕਿਹੜੇ ਦੋਸ਼ਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਗਿਆ ਹੈ। ਤੇ ਦੋਸਤੋ, ਉਸ ਤੋਂ ਬਾਅਦ ਉਹ ਕਹਿੰਦੇ ਅਸੀਂ ਜਥੇਦਾਰ ਅਕਾਲ ਤਖਤ ਨੂੰ ਮਿਲਣ ਚੱਲੇ ਆ, ਉਹਨਾਂ ਨੂੰ ਵੀ ਸਾਰੀ ਰਿਪੋਰਟ ਦੇਵਾਂਗੇ। ਤੇ ਹੁਣ ਜਥੇਦਾਰ ਸਾਹਿਬਾਨ ਨੇ ਅੱਜ ਦੀ ਮੀਟਿੰਗ ਵੀ ਸਾਰੀ ਅੰਤਰ ਕਮੇਟੀ ਦੀ ਸੁਣ ਲਈ ਹੈ ਤੇ ਜਥੇਦਾਰ ਗਿਆਨੀ ਰਘਵੀਰ ਸਿੰਘ ਜੀ ਅਜੇ ਚੁੱਪ ਹੈ, ਉਹਨਾਂ ਨੇ ਚੁੱਪ ਤੋੜੀ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਗਿਆਨੀ ਰਘਵੀਰ ਸਿੰਘ ਜੀ ਕੀ ਫੈਸਲਾ ਲੈਂਦੇ ਹੈ, ਉਹ ਸੱਤ ਮੈਂਬਰੀ ਕਮੇਟੀ ਦੇ ਪ੍ਰਤੀ ਕੀ ਫੈਸਲਾ ਲੈਂਦੇ ਹੈ ਜਥੇਦਾਰ ਪ੍ਰਤੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਅੱਜ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਾਂਚ ਕਮੇਟੀ ਨੇ ਜਿਹੜੀਆਂ ਪੰਜ ਉਹਨਾਂ ਦੀਆਂ ਗਲਤੀਆਂ ਦੱਸੀਆਂ, ਉਹ ਤੁਹਾਡੇ ਨਾਲ ਦੋਸਤੋ ਅੱਜ ਸਾਂਝੀਆਂ ਕੀਤੀਆਂ। ਇੰਨੀਆਂ ਕੁ ਵਿਚਾਰਾਂ ਸੀ। ਸਾਡੇ ਚੈਨਲ ਨੂੰ ਦੋਸਤੋ ਤੁਹਾਨੂੰ ਚੰਗੇ ਲੱਗਦੇ ਆ ਵਿਚਾਰ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰੋ, ਸੱਚ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।